Congress ਨੇਤਾ RahulGandhi Raebareli ਤੋਂ ਚੋਣ ਲੜਨਗੇ। ਇੱਥੋਂ ਪਹਿਲਾਂ ਸੋਨੀਆ ਗਾਂਧੀ ਚੋਣ ਲੜਦੇ ਸਨ। ਪ੍ਰਿਅੰਕਾ ਗਾਂਧੀ ਚੋਣ ਨਹੀਂ ਲੜਨਗੇ, ਜਦੋਂ ਕਿ Congress ਨੇ Amethi ਤੋਂ ਕਿਸ਼ੋਰੀ ਲਾਲ ਸ਼ਰਮਾ ਨੂੰ ਮੈਦਾਨ 'ਚ ਉਤਾਰਿਆ ਹੈ। ਰਾਏਬਰੇਲੀ ਅਤੇ Amethi ਸੀਟ ਲਈ ਨਾਮਜ਼ਦਗੀ ਦੀ ਆਖਰੀ ਮਿਤੀ ਤਿੰਨ ਮਈ ਹੈ। ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵਿੱਚ Amethi ਤੋਂ ਰਾਹੁਲ ਗਾਂਧੀ ਨੂੰ ਹਾਰ ਮਿਲੀ ਸੀ ਅਤੇ ਇੱਥੋਂ ਸਿਮਰਤੀ ਇਰਾਨੀ ਨੇ ਜਿੱਤ ਦਰਜ ਕੀਤੀ ਸੀ। ਸਿਮਰਤੀ ਇਰਾਨੀ ਇਸ ਵਾਰ ਵੀ Amethi ਤੋਂ ਹੀ ਚੋਣ ਲੜ ਰਹੇ ਨੇ, ਪਰ ਹੁਣ ਉਹਨਾਂ ਦਾ ਮੁਕਾਬਲਾ ਰਾਹੁਲ ਗਾਂਧੀ ਦੀ ਥਾਂ Congress ਦੇ ਉਮੀਦਵਾਰ ਕਿਸ਼ੋਰੀ ਲਾਲ ਸ਼ਰਮਾ ਨਾਲ ਹੋਵੇਗਾ। ਉੱਥੇ ਹੀ ਰਾਏਬਰੇਲੀ ਤੋਂ ਜਦੋਂ ਹੁਣ ਰਾਹੁਲ ਗਾਂਧੀ ਮੈਦਾਨ ਵਿੱਚ ਉਤਰ ਆਏ ਨੇ, ਤਾਂ ਰਾਹੁਲ ਗਾਂਧੀ ਦਾ ਰਾਏਬਰੇਲੀ ਤੋਂ ਮੁਕਾਬਲਾ ਬੀਜੇਪੀ ਉਮੀਦਵਾਰ ਯੋਗੀ ਸਰਕਾਰ ਦੇ ਮੰਤਰੀ ਦਿਨੇਸ਼ ਪ੍ਰਤਾਪ ਸਿੰਘ ਨਾਲ ਹੋਵੇਗਾ। ਰਾਹੁਲ ਗਾਂਧੀ ਇਸ ਵਾਰ ਵੀ ਦੋ ਸੀਟਾਂ ਤੋਂ ਚੋਣ ਲੜ ਰਹੇ ਨੇ। ਪਿਛਲੀ ਵਾਰ ਉਹਨਾਂ Amethi ਅਤੇ ਕੇਰਲ ਦੀ ਵਾਇਨਾਡ ਸੀਟ ਤੋਂ ਚੋਣ ਲੜੀ ਸੀ। ਰਾਹੁਲ ਗਾਂਧੀ Amethi ਤੋਂ ਹਾਰ ਗਏ ਸਨ ਅਤੇ ਵਾਇਨਾਡ ਤੋਂ ਜਿੱਤ ਹਾਸਲ ਕੀਤੀ ਸੀ। ਇਸ ਵਾਰ ਰਾਹੁਲ ਗਾਂਧੀ ਰਾਏਬਰੇਲੀ ਸਣੇ ਕੇਰਲ ਦੀ ਵਾਇਨਾਡ ਸੀਟ ਤੋਂ ਵੀ ਮੈਦਾਨ ਵਿੱਚ ਨੇ।